Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅਸੀਂ ਖੜ੍ਹੇ ਹਾਂ ਅੱਡਾ ਜਾਗੋਵਾਲ 'ਚ, ਜਿੱਥੇ ਮਲਕੀਤ ਸੰਧੂ ਨੇ ਆਪਣੀ ਦੁਕਾਨ ਤੇ ਸੇਲ ਲਾਈ ਆ। ਦੇਖੋ ਇਸ ਦੁਕਾਨ ਦੀ ਝਲਕ, ਕਿਵੇਂ ਜਨਾਨੀਆਂ ਜਿਹੜੀਆਂ ਉਹ ਕੱਪੜੇ ਖਰੀਦ ਰਹੀਆਂ।
ਇਹ ਹੁਣ ਤੂੰ ਤਿੰਨੇ ਲੈਣੇ ਆ ਨਾ, ਇਹ ਯਾਦ ਕਰਨਗੇ ਆ ਸੂਟ ਦੋਏ। ਇਹ ਮੈਂ ਆਪਣੀ ਮਾਤਾ ਲਈ ਰੱਖਣਾ ਹੀ ਪਰ ਤੂੰ ਬਾਹਰ ਲਿਆ ਵਾ।
ਲਿਫਾਫੇ 'ਚ ਪਾ ਦੀ ਯਾਰ।
ਇਹ ਤੇ ਚੀਜ਼ਾਂ ਕਿਤੇ ਸਿਆਲ ਚ
ਇਹ ਕੱਪੜੇ ਨੇ ਜਿਹੜੇ ਸੇਲ ਲਾ ਕੇ ਇੱਥੋਂ ਕੱਢੇ ਜਾ ਰਹੇ ਨੇ, ਕਿਉਂਕਿ ਇਸ ਤੋਂ ਬਾਅਦ ਸੀਜ਼ਨ ਚੇਂਜ ਹੋਣ ਦੇ ਨਾਲ
ਨਹੀਂ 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 ਨਹੀਂ, 400 ਕਰਨ ਦੇ ਛੱਡੋ ਯਾਰ, ਏਦਾਂ ਨਾ ਕਰੋ। ਲੈ ਜਾਓ ਲੈ ਜਾਓ, ਫਿਰ ਲੈਣਾ ਵਾ, ਇੰਨਾ ਟਾਈਮ ਹੈ ਨਹੀਂ ਫੜੋ ਜਲਦੀ ਜਲਦੀ ਫੜਾਓ।
ਨਵਾਂ ਕੱਪੜਾ ਪਾਇਆ ਜਾਣਾ ਵਾ।
ਇਹਦੇ ਕਿੰਨੇ ਬਣੇ?
ਦੇਖੋ,
ਚੱਲ ਲਿਆ 100 ਰੁਪਈਆ ਲਿਆ।
ਦੇਖੋ ਨਵੀਆਂ ਨਵੀਆਂ ਵੈਰਾਈਟੀਆਂ।
ਮੇਰੀ ਗੱਲ ਸੁਣੋ ਨਾ, ਉਹ ਤੂੰ ਸਾਰੇ ਸੂਟ
ਇਹ ਮਹਾਰਾਜ ਜੀ, ਇਹ ਕਿੰਨੇ ਕਿੰਨੇ ਚ ਕੱਪੜੇ ਦੇ ਰਹੇ ਲੋਕਾਂ ਨੂੰ?
ਇਹ ਡਾਕਟਰ ਸਾਹਿਬ ਬਿਲਕੁਲ ਸਸਤੇ, 1000 ਵਾਲਾ ਸੂਟ ਹੈ ਜੀ, 400 ਦਾ, 450 ਦਾ।
ਮਤਲਬ 1000 ਵਾਲਾ 450 ਦਾ।
ਹਾਂਜੀ ਹਾਂਜੀ। ਤੇ ਜਿਹੜਾ 500 ਵਾਲਾ 200 ਦਾ।
ਤੇ ਕੋਈ ਫ੍ਰੀ ਵੀ ਨਾਲ ਦੇ ਰਹੇ ਕਿ ਕੁਝ ਨਹੀਂ?
ਫ੍ਰੀ ਜਿਹੜਾ ਤਿੰਨ ਸੂਟ ਲਏਗਾ ਉਹਨੂੰ ਵੇਖਾਂਗੇ ਫ੍ਰੀ ਕੀ ਦੇਣਾ।
ਮਤਲਬ ਉਹ ਤਿੰਨ ਸੂਟ ਖਰੀਦਣ ਤੇ।
ਰੇਟ ਕਰਕੇ ਲੈ ਜਾਣਾ, ਸਾਡੇ ਰੇਟ ਨਾਲ ਲਓਗੇ ਫੇਰ।
ਹਾਂ, ਠੀਕ ਠੀਕ ਠੀਕ।
ਠੀਕ ਆ। ਬਾਕੀ ਡਾਕਟਰ ਸਾਹਿਬ ਤੌਲੀਆ, ਹਰ ਤਰ੍ਹਾਂ ਦੀ ਵੈਰਾਈਟੀ, ਕੰਬਲ 1000 ਵਾਲਾ ਕੰਬਲ 500 ਦਾ।
ਅੱਛਾ ਜੀ, ਹੋਰ?
ਤੇ ਬਾਕੀ ਹਰ ਐਤਵਾਰ ਲੱਗੇ ਕਰੇਗੀ ਸੇਲ ਇਸੇ ਤਰ੍ਹਾਂ ਹੀ ਇੱਥੇ।
ਮਤਲਬ ਹਰ ਐਤਵਾਰ ਸੇਲ ਲੱਗੇ ਕਰੇਗੀ।
ਹਾਂਜੀ ਹਾਂਜੀ ਹਾਂਜੀ।
ਸੋ ਸਾਰੇ ਇਲਾਕੇ ਨੂੰ ਬੇਨਤੀ ਆ ਵੀ ਹਰ ਐਤਵਾਰ ਇੱਥੇ ਸੇਲ ਲੱਗਣੀ ਆ।
6 ਦਿਨ ਦੁਕਾਨ ਬੰਦ ਆ।
ਸਸਤਾ ਕੱਪੜਾ ਜਿਹੜਾ ਕਿਤੇ ਵੀ ਨਹੀਂ ਮਿਲਣਾ, ਇੱਥੇ ਤੁਸੀਂ ਖਰੀਦ ਸਕਦੇ ਹੋ।
ਇੰਨਾ ਸਸਤਾ ਨਹੀਂ ਦਿੰਦਾ। ਹਾਂਜੀ ਹਾਂਜੀ।
ਇੱਕ ਵਾਰੀ ਜ਼ਰੂਰ ਇੱਥੇ ਆਣ ਕੇ ਮੌਕਾ ਦਿਓ।
ਹਾਂਜੀ ਹਾਂਜੀ।
ਦੇਖੋ ਕਿਵੇਂ ਰਸ਼ ਵਾ।
ਕਰੋ, ਵੇਖੋ ਕਿੱਦਾਂ। ਹਾਂਜੀ ਹਾਂਜੀ।
ਕਠਾਣੇ ਤੇ ਜਾਗੋਵਾਲ, ਧਾਵੇਂ, ਕਿਸ਼ਨਪੁਰਾ ਤੋਂ ਜਨਾਨੀਆਂ ਜਿਹੜੀਆਂ ਆ ਗਈਆਂ ਜੀ। ਦੇਖੋ ਕਿਵੇਂ ਸੇਲ ਲੱਗੀ ਹੋਈ ਆ।
ਡਾਕਟਰ ਸਾਹਿਬ ਕੁੜਤਾ ਪਜਾਮਾ 200 ਰੁਪਏ ਦਾ, 5 ਮੀਟਰ ਪੂਰਾ ਬੰਦਾ ਕੱਜਿਆ ਜਾਏਗਾ ਉਹਦੇ ਨਾਲ ਪੈਰਾਂ ਤੱਕ।
ਹੋਰ ਹੋਰ ਕੋਈ ਹੋਰ ਕੋਈ ਆਫਰ?
ਹਾਂਜੀ। ਹੋਰ ਅਸੀਂ ਕੰਬਲ ਦੇ ਰਹੇ ਹਾਂ, ਹੋਰ ਕਈ ਤਰ੍ਹਾਂ ਦੀ ਵੈਰਾਈਟੀ ਅੰਦਰ ਵੇਖ ਸਕਦੇ, ਚਾਦਰ ਗਰਮੀ ਵਾਲੀ, ਵਿਛਾਉਣ ਵਾਲੀ, ਸਾਰਾ ਕੁਝ ਮਿਲੇਗਾ।
ਅੱਛਾ ਅੱਛਾ, ਠੀਕ ਆ, ਠੀਕ ਆ ਜੀ। ਇਹ ਸਨ ਮਲਕੀਤ ਸੰਧੂ, ਜਿਹੜੇ ਆਪਣੇ ਦੁਕਾਨ ਦੀ ਸੇਲ ਦੇ ਵਾਸਤੇ ਜਾਣਕਾਰੀ ਦੇ ਰਹੇ ਨੇ। ਸੋ ਜੇ ਤੁਸੀਂ ਵੀ ਖਰੀਦਣਾ ਚਾਹੁੰਦੇ ਹੋ ਤਾਂ ਜਾਗੋਵਾਲ ਬੇਟ ਜੋ ਅੱਡੇ ਦੇ ਵਿੱਚ ਦੁਕਾਨ ਹੈ, ਤੁਸੀਂ ਆਣ ਕੇ ਕੱਪੜਾ ਖਰੀਦ ਸਕਦੇ ਹੋ।
ਸੂਟਾਂ ਦਾ ਦਿੱਤਾ ਵਾ।
ਦੇਖੋ, ਹਰ ਇੱਕ ਨੇ, ਦੁਕਾਨਦਾਰ ਨੇ ਪੰਜ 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 ਸੂਟ ਖਰੀਦ ਲਏ ਨੇ, ਪਰ ਫਿਰ ਵੀ ਹਜੇ ਸਾਰਿਆਂ ਦਾ ਮੋਹ ਆ ਕਿ ਹੋਰ ਖਰੀਦ ਲਈਏ।
ਹਾਂਜੀ ਹਾਂਜੀ।
ਵੇਖੋ ਕਿਵੇਂ ਖਰੀਦੇ ਜਾ ਰਹੇ ਹਨ। ਕਿਸ ਤਰ੍ਹਾਂ ਦੀ ਵੀਡੀਓ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।
250 ਰੁਪਏ ਦਾ 5 ਮੀਟਰ।